ਨਵਦੀਪ ਜਲਵੇੜਾ ਲਗਾਤਾਰ ਤਿੰਨ ਚਾਰ ਮਹੀਨੇ ਤੋਂ ਜੇਲ੍ਹ ਦੇ ਵਿੱਚ ਬੰਦ ਹੈ ਤੇ ਉੱਥੇ ਹੀ ਪੁਲਿਸ ਦੇ ਵੱਲੋਂ ਤਸ਼ੱਦਦ ਕੀਤਾ ਜਾ ਰਿਹਾ ਹੈ। ਲਗਾਤਾਰ ਹੁਣ ਜਥੇਬੰਦੀਆਂ ਦੇ ਵੱਲੋਂ ਇੱਕ ਵੱਡਾ ਇਕੱਠ ਕਰਨ ਦੇ ਲਈ ਐਲਾਨ ਕਰ ਦਿੱਤਾ ਹੈ ਤੇ ਜਿਸ ਨੂੰ ਲੈ ਕੇ ਰਾਜ ਸਿੰਘ ਖਾਲਸਾ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਰਿਹਾ ਹੈ ਅਤੇ ਉਹਨਾਂ ਦਾ ਕਹਿਣਾ ਹੈ ਕਿ ਨਵਦੀਪ ਸਿੰਘ ਜਲਵੇੜਾ ਨੇ ਹਮੇਸ਼ਾ ਹੀ ਪੰਜਾਬ ਦੀ ਆਵਾਜ਼ ਚੱਕੀ ਹੈ। ਕਿਸਾਨ ਜਥੇਬੰਦੀਆਂ ਦੇ ਦੇ ਨਾਲ ਜੇ ਗੱਲ ਕਰੀਏ ਤਾਂ ਉਹਨਾਂ ਨੇ ਹਮੇਸ਼ਾ ਹੀ ਜਿਹੜਾ ਕਿ ਕਿਸਾਨਾਂ ਦਾ ਪੱਖ ਲਿਆ ਤੇ ਹਰ ਵਾਰ ਨਵਦੀਪ ਜਿਹੜਾ ਕਿ ਕੋਈ ਨਾ ਕੋਈ ਮੁੱਦੇ ਨੂੰ ਲੈ ਕੇ ਪੰਜਾਬ ਦੀ ਆਵਾਜ਼ ਹਮੇਸ਼ਾ ਹੀ ਚੁੱਕ ਰਹਿੰਦਾ ਹੈ। ਤੇ ਉੱਥੇ ਹੀ ਦੱਸ ਦਈਏ ਕਿ ਹੁਣ ਜੋ ਕਿ ਲਗਾਤਾਰ ਹੁਣ ਪੁਲਿਸ ਤੇ ਸਰਕਾਰ ਉਸ ਦੇ ਨਾਲ ਤਸ਼ੱਦਦ ਕਰ ਰਹੀ ਨੇ, ਉਸ ਗੱਲ ਨੂੰ ਲੈ ਕੇ ਹੁਣ ਵਿਰੋਧ ਦੇ ਲਈ ਐਲਾਨ ਕਰ ਦਿੱਤਾ ਹੈ। ਤੇ ਦੱਸ ਦਈਏ ਕਿ ਰਾਜ ਸਿੰਘ ਖਾਲਸਾ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡਾ ਧਰਨਾ ਪ੍ਰਦਰਸ਼ਨ ਹੋਵੇਗਾ ਤੇ ਜਿਸ ਨੂੰ ਲੈ ਕੇ ਸਰਕਾਰਾਂ ਦੇ ਉੱਤੇ ਤਿੱਖੇ ਨਿਸ਼ਾਨੇ ਵੀ ਸਾਧੇ ਜਾਣਗੇ ਤੇ ਉੱਥੇ ਹੀ ਵਿਰੋਧ ਵੀ ਕੀਤਾ ਜਾਵੇਗਾ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਰਾਜ ਸਿੰਘ ਖਾਲਸਾ ਦਾ ਹੋਰ ਕੀ ਕਹਿਣਾ।
ਜਿੰਨਾ ਪੰਜਾਬ ਲਈ ਬੋਲ ਹੁੰਦਾ ਆਪਾਂ ਬੋਲਦੇ ਹਾਂ, ਹਰ ਇੱਕ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਦੇ ਹਾਂ। ਪਹਿਲਾਂ ਵੀ ਨਵਦੀਪ ਜਲਬੇੜਾ ਦੇ ਨਾਲ ਸੀ ਤੇ ਅੱਜ ਵੀ ਹਾਂ। ਮੈਂ ਪੂਰੇ ਹਰਿਆਣੇ ਤੇ ਪੰਜਾਬ ਨੂੰ ਅਪੀਲ ਕਰਦਾ ਕਿ ਜਿਵੇਂ ਆਪਾਂ ਨੇ ਭਾਨਾ ਸਿੱਧੂ ਨੂੰ ਜੇਲ੍ਹ ਚੋਂ ਬਾਹਰ ਕਢਾਇਆ ਸੀ ਬਾਈ ਵੱਡੀ ਗਿਣਤੀ ਦੇ ਵਿੱਚ ਮੋਰਚਾ ਲਾ ਕੇ, ਉਸੇ ਤਰ੍ਹਾਂ ਬਾਈ ਆਪਾਂ ਨੂੰ ਨਵਦੀਪ ਵਾਟਰ ਕੈਨਨ ਵਾਲੇ ਨੂੰ ਵੀ ਕਢਾਉਣਾ ਪੈਣਾ। ਉਹ ਹਰਿਆਣੇ ਦਾ ਪੁੱਤ ਹੈ, ਪਰ ਗੱਲ ਉਹਨੇ ਪੰਜਾਬ ਤੇ ਹਰਿਆਣੇ ਦੀ ਕੀਤੀ ਹੈ। ਹਮੇਸ਼ਾ ਹੀ ਉਹਨੇ ਕਿਸਾਨੀ ਦੀ ਗੱਲ ਕੀਤੀ ਹੈ। ਇਹ ਲੜਾਈ ਇਕੱਲੇ ਨਵਦੀਪ ਦੀ ਨਹੀਂ, ਇਹ ਲੜਾਈ ਪੂਰੇ ਪੰਜਾਬ ਤੇ ਹਰਿਆਣੇ ਦੀ ਹੈ। ਤੇ ਪੰਜਾਬ ਤੇ ਹਰਿਆਣਾ ਜੇਕਰ ਅੱਜ ਛੋਟਾ ਤੇ ਵੱਡਾ ਭਾਈ ਇਕੱਠਾ ਹੋਊਗਾ ਤਾਂ ਆਪਦੇ ਪੁੱਤ ਨੂੰ ਜੇਲ੍ਹ ਚੋਂ ਕਢਾ ਸਕਦਾ। ਤੁਹਾਡਾ ਪੁੱਤ ਅੱਜ ਜੇਲ੍ਹ ਦੇ ਵਿੱਚ ਪੁੱਠਾ ਲਟਕਾਇਆ ਜਾ ਰਿਹਾ ਹੈ, ਤਸ਼ੱਦਦ ਕੀਤੇ ਜਾ ਰਹੇ ਨੇ, ਚੱਡੇ ਤੱਕ ਪਾੜ ਦਿੱਤੇ ਗਏ ਨੇ। ਉਹਦੇ ਪਿਤਾ ਦੀ Interview ਸੁਣੀ ਤੇ ਬੜਾ ਮਨ ਭਾਵੁਕ ਹੋਇਆ ਕਿ ਯਾਰ ਜਿਹੜਾ ਹਰਿਆਣਾ ਹਰ ਵਾਰ ਮੋਢੇ ਨਾਲ ਮੋਢਾ ਜੋੜ ਕੇ ਖੜਦਾ ਸੀ, ਅੱਜ ਪਤਾ ਨਹੀਂ ਨਵਦੀਪ ਬਾਰੀ ਕਿੱਥੇ ਲੁਕ ਗਿਆ। ਸੋ ਹਰਿਆਣੇ ਵਾਲਿਓ ਆਓ ਇਕੱਠੇ ਹੋਈਏ ਤੇ ਪੰਜਾਬ ਵਾਲਿਓ ਆਓ ਹੰਬਲਾ ਮਾਰੀਏ। ਆਪਾਂ ਨਵਦੀਪ ਬਾਈ ਨੂੰ ਜ਼ਰੂਰ ਜੇਲ੍ਹ ਚੋਂ ਕਢਵਾ ਕੇ ਲਿਆਈਏ ਤੇ ਹਰਿਆਣੇ ਦੀ ਸਰਕਾਰ ਨੂੰ ਦੱਸ ਦਈਏ ਕਿ ਅਸੀਂ ਇੱਕ ਹਾਂ, ਅਸੀਂ ਸਭ ਕੁਝ ਕਰਨਾ ਜਾਣਦੇ ਹਾਂ। ਆਓ ਸ਼ਾਂਤਮਈ ਤਰੀਕੇ ਦੇ ਨਾਲ ਵੱਡਾ ਧਰਨਾ ਲਾ ਕੇ ਕੋਈ ਇੱਕ ਤਰੀਕ ਮਿੱਥੋ। ਤੇ ਜਥੇਬੰਦੀਆਂ ਨੂੰ ਵੀ ਬੇਨਤੀ ਹੈ, ਜਥੇਬੰਦੀਆਂ ਨੂੰ ਬੇਨਤੀ ਹੈ ਕਿ ਆ ਜਾਲੜ ਜੇ ਕੰਮ ਛੱਡ ਕੇ ਕਿਸੇ ਦੇ ਪੁਤਲੇ ਫੂਕਣ ਲੱਗ ਜਾਂਦੇ ਹੋ। ਆਪਦੇ ਪੁੱਤ ਤਾਂ ਤੁਹਾਡੇ ਜੇਲ੍ਹਾਂ 'ਚ ਬੈਠੇ ਆ, ਉਧਰ ਨੂੰ ਧਿਆਨ ਮਾਰ ਲਓ ਬਾਈ, ਉਧਰ ਨੂੰ ਕਢਾ ਲਓ। ਆਓ ਇਕੱਠੇ ਹੋ ਕੇ ਆਪਾਂ ਨਵਦੀਪ ਨੂੰ ਜੇਲ੍ਹ ਚੋਂ ਬਾਹਰ ਕਢਾਈਏ ਬਾਈ। ਜਿੰਨਾ ਪੰਜਾਬ ਲਈ ਬੋਲ ਹੁੰਦਾ ਆਪਾਂ ਬੋਲਦੇ ਹਾਂ, ਹਰ ਇੱਕ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਦੇ ਹਾਂ। ਪਹਿਲਾਂ ਵੀ ਨਵਦੀਪ ਜਲਬੇੜਾ ਦੇ ਨਾਲ ਸੀ ਤੇ ਅੱਜ ਵੀ ਹਾਂ। ਮੈਂ ਪੂਰੇ ਹਰਿਆਣੇ ਤੇ ਪੰਜਾਬ ਨੂੰ ਅਪੀਲ ਕਰਦਾ ਕਿ ਜਿਵੇਂ ਆਪਾਂ ਨੇ ਭਾਨਾ ਸਿੱਧੂ ਨੂੰ ਜੇਲ੍ਹ ਚੋਂ ਬਾਹਰ ਕਢਾਇਆ ਸੀ ਬਾਈ ਵੱਡੀ ਗਿਣਤੀ ਦੇ ਵਿੱਚ ਮੋਰਚਾ ਲਾ ਕੇ, ਉਸੇ ਤਰ੍ਹਾਂ ਬਾਈ ਆਪਾਂ ਨੂੰ ਨਵਦੀਪ ਵਾਟਰ ਕੈਨਨ ਵਾਲੇ ਨੂੰ ਵੀ ਕਢਾਉਣਾ ਪੈਣਾ। ਉਹ ਹਰਿਆਣੇ ਦਾ ਪੁੱਤ ਹੈ, ਪਰ ਗੱਲ ਉਹਨੇ ਪੰਜਾਬ ਤੇ ਹਰਿਆਣੇ ਦੀ ਕੀਤੀ ਹੈ। ਹਮੇਸ਼ਾ ਹੀ ਉਹਨੇ ਕਿਸਾਨੀ ਦੀ ਗੱਲ ਕੀਤੀ ਹੈ। ਇਹ ਲੜਾਈ ਇਕੱਲੇ ਨਵਦੀਪ ਦੀ ਨਹੀਂ, ਇਹ ਲੜਾਈ ਪੂਰੇ ਪੰਜਾਬ ਤੇ ਹਰਿਆਣੇ ਦੀ ਹੈ। ਤੇ ਪੰਜਾਬ ਤੇ ਹਰਿਆਣਾ ਜੇਕਰ ਅੱਜ ਛੋਟਾ ਤੇ ਵੱਡਾ ਭਾਈ ਇਕੱਠਾ ਹੋਊਗਾ ਤਾਂ ਆਪਦੇ ਪੁੱਤ ਨੂੰ ਜੇਲ੍ਹ ਚੋਂ ਕਢਾ ਸਕਦਾ। ਤੁਹਾਡਾ ਪੁੱਤ ਅੱਜ ਜੇਲ੍ਹ ਦੇ ਵਿੱਚ ਪੁੱਠਾ ਲਟਕਾਇਆ ਜਾ ਰਿਹਾ ਹੈ, ਤਸ਼ੱਦਦ ਕੀਤੇ ਜਾ ਰਹੇ ਨੇ, ਚੱਡੇ ਤੱਕ ਪਾੜ ਦਿੱਤੇ ਗਏ ਨੇ। ਉਹਦੇ ਪਿਤਾ ਦੀ Interview ਸੁਣੀ ਤੇ ਬੜਾ ਮਨ ਭਾਵੁਕ ਹੋਇਆ ਕਿ ਯਾਰ ਜਿਹੜਾ ਹਰਿਆਣਾ ਹਰ ਵਾਰ ਮੋਢੇ ਨਾਲ ਮੋਢਾ ਜੋੜ ਕੇ ਖੜਦਾ ਸੀ, ਅੱਜ ਪਤਾ ਨਹੀਂ ਨਵਦੀਪ ਬਾਰੀ ਕਿੱਥੇ ਲੁਕ ਗਿਆ। ਸੋ ਹਰਿਆਣੇ ਵਾਲਿਓ ਆਓ ਇਕੱਠੇ ਹੋਈਏ ਤੇ ਪੰਜਾਬ ਵਾਲਿਓ ਆਓ ਹੰਬਲਾ ਮਾਰੀਏ। ਆਪਾਂ ਨਵਦੀਪ ਬਾਈ ਨੂੰ ਜ਼ਰੂਰ ਜੇਲ੍ਹ ਚੋਂ ਕਢਵਾ ਕੇ ਲਿਆਈਏ ਤੇ ਹਰਿਆਣੇ ਦੀ ਸਰਕਾਰ ਨੂੰ ਦੱਸ ਦਈਏ ਕਿ ਅਸੀਂ ਇੱਕ ਹਾਂ, ਅਸੀਂ ਸਭ ਕੁਝ ਕਰਨਾ ਜਾਣਦੇ ਹਾਂ। ਆਓ ਸ਼ਾਂਤਮਈ ਤਰੀਕੇ ਦੇ ਨਾਲ ਵੱਡਾ ਧਰਨਾ ਲਾ ਕੇ ਕੋਈ ਇੱਕ ਤਰੀਕ ਮਿੱਥੋ। ਤੇ ਜਥੇਬੰਦੀਆਂ ਨੂੰ ਵੀ ਬੇਨਤੀ ਹੈ, ਜਥੇਬੰਦੀਆਂ ਨੂੰ ਬੇਨਤੀ ਹੈ ਕਿ ਆ ਜਾਲੜ ਜੇ ਕੰਮ ਛੱਡ ਕੇ ਕਿਸੇ ਦੇ ਪੁਤਲੇ ਫੂਕਣ ਲੱਗ ਜਾਂਦੇ ਹੋ। ਆਪਦੇ ਪੁੱਤ ਤਾਂ ਤੁਹਾਡੇ ਜੇਲ੍ਹਾਂ 'ਚ ਬੈਠੇ ਆ, ਉਧਰ ਨੂੰ ਧਿਆਨ ਮਾਰ ਲਓ ਬਾਈ, ਉਧਰ ਨੂੰ ਕਢਾ ਲਓ। ਆਓ ਇਕੱਠੇ ਹੋ ਕੇ ਆਪਾਂ ਨਵਦੀਪ ਨੂੰ ਜੇਲ੍ਹ 'ਚੋਂ ਬਾਹਰ ਕਢਾਈਏ ਬਾਈ।